JIO Punjab live TV channel ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਗੱਲ ਕਰਾਂਗੇ ਪੰਜਾਬ ਦੇ ਕੁਝ ਅਜਿਹੇ ਮੁੱਦਿਆਂ ਬਾਰੇ ਦੁਨੀਆ ਭਰ ਵਿੱਚ ਵਸਦੇ ਲੱਖਾਂ ਪੰਜਾਬੀ ਜਾਣਨਾ ਚਾਹੁੰਦੇ ਹਨ। ਗੱਲ ਕਰਾਂਗੇ ਕਿ ਅੱਜ ਦੇ ਮੌਜੂਦਾ ਸਮੇਂ ਦੇ ਮਹਾਨ ਪੰਜਾਬੀ ਕਲਾਕਾਰ ਦਿਲਜੀਤ ਦੋਸਾਂਝ, ਜੋ ਅੱਜਕੱਲ੍ਹ ਪੂਰੀ ਦੁਨੀਆ ਵਿੱਚ ਲਗਾਤਾਰ ਆਪਣੇ ਮਿਊਜ਼ਿਕ ਸ਼ੋਅ ਕਰ ਰਹੇ ਹਨ, ਫਿਲਮਾਂ ਕਰ ਰਹੇ ਹਨ, ਲਗਾਤਾਰ ਨਵੇਂ-ਨਵੇਂ ਗਾਣੇ ਮਿਊਜ਼ਿਕ ਇੰਡਸਟਰੀ ਨੂੰ ਦੇ ਰਹੇ ਹਨ ਜਾਂ ਕਹਿ ਲਵੋ ਗਾਣੇ ਗਾ ਰਹੇ ਹਨ। ਦੁਨੀਆ ਭਰ ਵਿੱਚ ਲੱਖਾਂ ਲੋਕ ਉਸ ਦੇ ਫੈਨ ਹਨ। ਪਰ ਅਜਿਹੇ ਹਾਲਾਤਾਂ ਵਿੱਚ ਜਦੋਂ ਪੰਜਾਬ ਵਿੱਚ ਪੰਜਾਬ 1995 ਵਰਗੇ ਸੈਂਸੀਟਿਵ ਟਾਪਿਕ ਤੇ ਬੇਸਡ ਫਿਲਮ ਬਣੀ ਹੈ, ਦਿਲਜੀਤ ਦੋਸਾਂਝ ਇਸ ਬਾਰੇ ਕੁਝ ਨਹੀਂ ਬੋਲਦਾ, ਜੋ ਇਸ ਦੀ ਆਪਣੀ ਹੀ ਫਿਲਮ ਹੈ। ਜਦੋਂ ਉਹ ਸਟੇਜ ਤੇ ਚਮਕੀਲਾ ਫਿਲਮ ਦੇ ਗਾਣੇ ਗਾ ਸਕਦਾ ਹਨ ਤਾਂ ਉਹ ਆਪਣੀ ਫਿਲਮ ਪੰਜਾਬ 1995 ਦੇ ਬਾਰੇ ਵੀ ਆਵਾਜ਼ ਉਠਾ ਸਕਦਾ ਹਨ, ਪਰ ਅਜਿਹਾ ਕਿਉਂ ਨਹੀਂ ਕਰ ਰਹੇ? ਜੇਕਰ ਗੱਲ ਕਰੀਏ ਤਾਂ ਸੈਂਸਰ ਬੋਰਡ ਵੀ ਸਿੱਧੇ ਸਿੱਧੇ ਇਸ ਫਿਲਮ ਵਿੱਚ ਕੱਟ ਲਾ ਕੇ ਸੱਚ ਨੂੰ ਬਦਲਣ ਤੇ ਉਤਾਵਲਾ ਹੋਇਆ ਹੈ। ਸਟੇਟ ਨਹੀਂ ਚਾਹੁੰਦੀ ਕਿ ਸਿੱਖਾਂ ਨਾਲ ਕੀਤੀ ਨਸਲਕੁਸ਼ੀ ਦੀ ਕਹਾਣੀ ਦੁਨੀਆ ਨੂੰ ਪਤਾ ਲੱਗੇ। ਉਹਨਾਂ ਨੂੰ ਫਿਲਮ ਤੋਂ ਜਾਂ ਫਿਲਮ ਦੀ ਕਹਾਣੀ ਤੋਂ, ਇੱਥੇ ਤੱਕ ਕਿ ਖਾਲੜਾ ਦੇ ਨਾਮ ਤੋਂ ਵੀ ਇਤਰਾਜ਼ ਹੈ ਤੇ ਦਿਲਜੀਤ ਇਸ ਫਿਲਮ ਦਾ ਮੁੱਖ ਕਿਰਦਾਰ ਨਿਭਾਉਣ ਵਾਲਾ ਕਲਾਕਾਰ ਹੈ, ਪਰ ਦਿਲਜੀਤ ਵੱਲੋਂ ਆਪਣੀ ਹੀ ਫਿਲਮ ਪੰਜਾਬ 1995 ਤੇ ਚੁੱਪ ਰਹਿਣਾ ਅਜਿਹਾ ਹੈ ਜਿਵੇਂ ਉਹ ਇੱਕ ਵੱਡੀ ਸੱਚਾਈ ਨੂੰ ਅਣਡਿੱਠਾ ਕਰ ਰਹੇ ਹੋਣ। ਚਮਕੀਲਾ ਦੀ ਫਿਲਮ ਤੇ ਉਸ ਦੇ ਗੀਤਾਂ ਨੂੰ ਵੱਡੇ ਵੱਡੇ ਸ਼ੋਜ਼ ਵਿੱਚ ਪ੍ਰਮੋਟ ਕਰਨ ਲਈ ਦਿਲਜੀਤ ਜਦੋਂ ਖਾਲੜਾ ਵਰਗੇ ਅਹਿਮ ਮੁੱਦੇ ਤੇ ਚੁੱਪ ਰਹਿੰਦੇ ਹਨ ਤਾਂ ਸਵਾਲ ਜ਼ਰੂਰ ਪੈਦਾ ਹੁੰਦਾ ਹੈ। ਜਿਸ ਤਰ੍ਹਾਂ ਉਹ ਚਮਕੀਲਾ ਦੇ ਗੀਤਾਂ ਨੂੰ ਖੁੱਲ੍ਹ ਕੇ ਸਟੇਜ ਤੇ ਪੇਸ਼ ਕਰਦਾ ਹੈ, ਉਸੇ ਤਰ੍ਹਾਂ ਉਹ ਜਸਵੰਤ ਸਿੰਘ ਖਾਲੜਾ ਅਤੇ ਸਿੰਘਾਂ ਦੀ ਕੁਰਬਾਨੀ ਤੇ ਪੰਜਾਬ 1995 ਫਿਲਮ ਬਾਰੇ ਗੱਲ ਕਿਉਂ ਨਹੀਂ ਕਰਦਾ? ਇਹ ਚੁੱਪੀ ਲੋਕਾਂ ਵਿੱਚ ਸੋਚ ਪੈਦਾ ਕਰਦੀ ਹੈ ਕਿ ਕੀ ਆਰਟਿਸਟਾਂ ਨੂੰ ਸਿਰਫ ਮਨੋਰੰਜਨ ਲਈ ਜਾਂ ਕਹਿ ਲਵੋ ਪੈਸੇ ਕਮਾਉਣ ਦਾ ਜ਼ਰੀਆ ਹੀ ਮੰਨਿਆ ਜਾਵੇ ਜਾਂ ਉਹਨਾਂ ਨੂੰ ਆਪਣੇ ਕੌਮਾਂਤਰੀ ਮੁੱਦਿਆਂ ਤੇ ਵੀ ਬੋਲਣਾ ਚਾਹੀਦਾ ਹੈ। ਸਾਊਥ ਵਾਲਿਆਂ ਦੀਆਂ ਗੱਲਾਂ ਕਰਨ ਵਾਲੇ ਪੰਜਾਬੀ ਕਲਾਕਾਰ ਉਹਨਾਂ ਵਾਂਗ ਕਿਸੇ ਮੁੱਦੇ ਤੇ ਬੋਲਣ ਨੂੰ ਤਿਆਰ ਹੀ ਨਹੀਂ ਹਨ। ਇਹ ਸਿੱਖਾਂ ਦੇ ਇਤਿਹਾਸ ਤੇ ਫਿਲਮਾਂ ਬਣਾ ਕੇ ਪੈਸੇ ਕਮਾਉਣ ਦੀ ਲਾਲਸਾ ਤਾਂ ਰੱਖਦੇ ਨੇ, ਪਰ ਸਿੱਖਾਂ ਨਾਲ ਹੁੰਦੇ ਧੱਕੇ ਤੇ ਮੂੰਹ ਨਹੀਂ ਖੋਲ੍ਹਣਾ ਚਾਹੁੰਦੇ। ਖਾਲੜਾ ਦੀ ਫਿਲਮ ਬਾਰੇ ਪੰਜਾਬ ਦਾ ਕੋਈ ਵੀ ਕਲਾਕਾਰ ਖੁੱਲ੍ਹ ਕੇ ਸੈਂਸਰ ਬੋਰਡ ਦੀ ਧੱਕੇਸ਼ਾਹੀ ਖਿਲਾਫ ਨਹੀਂ ਬੋਲਿਆ ਜਾਂ ਕਹਿ ਲਵੋ ਕੋਈ ਵੀ ਬੋਲਣਾ ਚਾਹੁੰਦਾ। ਇਹ ਗੱਲ ਸੱਚਮੁੱਚ ਸੋਚਣ ਵਾਲੀ ਹੈ ਕਿ ਜਦੋਂ ਕੰਗਨਾ ਰਣੌਤ ਆਪਣੀ ਫਿਲਮ ਦੀ ਪਬਲਿਸਿਟੀ ਲਈ ਹਰ ਹੱਦ ਪਾਰ ਕਰ ਸਕਦੀ ਹੈ, ਭਾਵੇਂ ਸਾਰੀ ਦੁਨੀਆ ਜਾਣਦੀ ਹੈ ਕਿ ਉਸ ਦੀ ਫਿਲਮ ਵਿੱਚ ਪ੍ਰਪੋਗੈਂਡਾ ਤੋਂ ਬਿਨਾਂ ਹੋਰ ਕੁਝ ਨਹੀਂ ਹੈ, ਤਾਂ ਫਿਰ ਦਿਲਜੀਤ ਦੋਸਾਂਝ ਜੋ ਇੱਕ ਸਿੱਖ ਅਤੇ ਪੰਜਾਬੀ ਕਲਾਕਾਰ ਹੋਣ ਦੇ ਨਾਤੇ ਕਿਉਂ ਜਸਵੰਤ ਸਿੰਘ ਖਾਲੜਾ ਵਰਗੇ ਮਹਾਨ ਸ਼ਖਸ ਦੀ ਕੁਰਬਾਨੀ ਬਾਰੇ ਨਹੀਂ ਬੋਲਦਾ? ਜਸਵੰਤ ਸਿੰਘ ਖਾਲੜਾ ਦਾ ਨਾਮ ਉਹਨਾਂ ਹਜ਼ਾਰਾਂ ਨਿਰਦੋਸ਼ਾਂ ਦੇ ਹੱਕ ਵਿੱਚ ਖੜ੍ਹਨ ਲਈ ਜਾਣਿਆ ਜਾਂਦਾ ਹੈ ਜਿਨ੍ਹਾਂ ਦੇ ਕਤਲ ਸਟੇਟ ਨੇ ਸ਼ਰੇਆਮ ਕਰਵਾਏ ਸਨ ਤੇ ਅੱਜ ਉਹਨਾਂ ਦੀ ਵਿਰਾਸਤ ਨੂੰ ਰੋਲਿਆ ਜਾ ਰਿਹਾ ਹੈ। ਅੱਜ ਦੇ ਸਮੇਂ ਇਹ ਸਵਾਲ ਜ਼ਰੂਰ ਉੱਠਦਾ ਹੈ ਕਿ ਦਿਲਜੀਤ ਦੋਸਾਂਝ ਦੀ ਚੁੱਪੀ ਦਾ ਅਸਲ ਕਾਰਨ ਕੀ ਹੈ? ਕੀ ਉਸਨੇ ਸਿਰਫ ਪੈਸਿਆਂ ਲਈ ਇਹ ਫਿਲਮ ਕੀਤੀ ਸੀ? ਕੀ ਫਿਲਮ ਬਣਾਉਣ ਤੋਂ ਬਾਅਦ ਉਸ ਦਾ ਇਸ ਸਟੋਰੀ ਨਾਲ ਕੋਈ ਲੈਣਾ ਦੇਣਾ ਨਹੀਂ ਰਿਹਾ? ਜਾਂ ਉਸ ਨੂੰ ਕੋਈ ਆਵਾਜ਼ ਬੁਲੰਦ ਕਰਨ ਤੇ ਆਪਣੇ ਭਵਿੱਖ ਦੀ ਚਿੰਤਾ ਸਤਾ ਰਹੀ ਹੈ? ਹੁਣ ਸਿਰਫ ਡਾਇਰੈਕਟਰ ਜਾਂ ਪ੍ਰੋਡਿਊਸਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਮੁੱਦੇ ਨੂੰ ਅੱਗੇ ਲੈ ਕੇ ਜਾਣ ਅਤੇ ਆਪਣੀ ਆਵਾਜ਼ ਬੁਲੰਦ ਕਰਨ, ਜਦਕਿ ਦਿਲਜੀਤ ਪੈਸੇ ਕਮਾਉਣ ਦੇ ਮਕਸਦ ਤੱਕ ਹੀ ਸਿਮਟਿਆ ਰਹਿ ਗਿਆ ਹੈ। ਜੇਕਰ ਉਹ ਹਜ਼ਾਰਾਂ ਲੱਖਾਂ ਲੋਕਾਂ ਵਿੱਚ ਇਸ ਫਿਲਮ ਬਾਰੇ ਗੱਲ ਕਰਨ ਤਾਂ ਉਸ ਦੀ ਪ੍ਰਸਿੱਧੀ ਜਸਵੰਤ ਸਿੰਘ ਖਾਲੜਾ ਜੀ ਤੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀ ਕੁਰਬਾਨੀ ਨੂੰ ਦੁਨੀਆ ਅੱਗੇ ਲਿਆ ਸਕਦੀ ਹੈ ਜਿਨ੍ਹਾਂ ਨੂੰ ਅੱਜ ਤੱਕ ਗੁੰਮਸ਼ੁਦਾ ਕਹਿ ਕੇ ਭੁੱਲਿਆ ਜਾ ਚੁੱਕਾ ਹੈ। ਸ਼ਾਇਦ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਹੀ ਉਸ ਸਮੇਂ ਨਸੀਬ ਹੋਵੇਗੀ ਜਦੋਂ ਉਹਨਾਂ ਦੀ ਗੱਲ ਤੁਰੇ ਤੇ ਦੁਨੀਆ ਨੂੰ ਪਤਾ ਲੱਗੇ ਕਿ ਪੰਜਾਬ ਕਿਸ ਦੁੱਖ ਚੋਂ ਲੰਘਿਆ ਹੈ ਅਤੇ ਪੰਜਾਬ ਨੇ ਆਪਣੇ ਉੱਪਰ ਕਿਸ ਤਰ੍ਹਾਂ ਦੇ ਦਰਦ ਹੰਢਾਏ ਹਨ, ਕਿਸ ਤਰ੍ਹਾਂ ਪੰਜਾਬ ਨਾਲ ਹੁੰਦੀ ਆਈ ਹੈ।